ਆਪਰੇਸ਼ਨ ਸਿੰਦੂਰ ਤੋਂ ਬਾਅਦ ਲਗਾਤਾਰ ਪਾਕਿਸਤਾਨ ਬੌਖਲਾਹਟ ਦੇ ਵਿੱਚ ਆ ਕੇ ਭਾਰਤ ਦੇ ਉੱਤੇ ਹਮਲੇ ਕਰਦਾ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਬੀਤੀ ਰਾਤ ਵੀ ਜਿਹੜਾ ਉਹ ਭਾਰਤ ਦੇ ਪੰਦਰਾਂ ਟਿਕਾਣਿਆਂ ਦੇ ਉੱਪਰ, ਜਿਹੜੇ ਆਰਮੀ ਦੇ ਪੰਦਰਾਂ ਟਿਕਾਣੇ ਨੇ, ਉਹਨਾਂ ਦੇ ਉੱਪਰ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਜਿਹੜਾ ਪਾਕਿਸਤਾਨ ਆ ਉਹ ਭਾਰਤੀ ਏਅਰ ਡਿਫੈਂਸ ਦੇ ਚੱਕਰਵਿਊ ਦੇ ਵਿੱਚ ਫਸਿਆ। ਦੱਸ ਦਈਏ ਕਿ ਜਿਹੜੀਆਂ ਮਿਜ਼ਾਈਲਾਂ ਦੇ ਨਾਲ ਅਟੈਕ ਹੋਣਾ ਸੀ, ਉਹਨਾਂ ਨੂੰ ਹਵਾ ਦੇ ਵਿੱਚ ਹੀ ਤਬਾਹ ਕਰ ਦਿੱਤਾ ਗਿਆ। ਦੱਸ ਦਈਏ ਕਿ ਜਿਸ ਤੋਂ ਬਾਅਦ ਭਾਰਤ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ, ਜਿਸ ਦੇ ਨਾਲ ਲਾਹੌਰ ਦੇ ਵਿੱਚ ਜਿਹੜੇ ਤਿੰਨ ਧਮਾਕੇ ਹੋਣ ਦੀ ਖਬਰ ਸਾਹਮਣੇ ਆਈ ਆ। ਦੱਸ ਦਈਏ ਕਿ ਲਾਹੌਰ ਦੇ ਵਿੱਚ ਏਅਰਪੋਰਟ ਦੇ ਨਜ਼ਦੀਕ ਜਿਹੜੇ ਤਿੰਨ ਧਮਾਕੇ ਹੋਏ ਨੇ, ਉਸ ਤੋਂ ਬਾਅਦ ਕਰਾਚੀ ਦੇ ਵਿੱਚ ਵੀ ਜਿਹੜਾ ਧਮਾਕਾ ਹੋਇਆ। ਤੇ ਹੁਣ ਜਿਹੜੀ ਵੱਡੀ ਖਬਰ ਹੈ ਉਹ ਹੈ ਰਾਵਲਪਿੰਡੀ ਦੀ, ਜਿੱਥੇ ਸਟੇਡੀਅਮ ਦੇ ਵਿੱਚ ਧਮਾਕਾ ਹੋਇਆ, ਜਿਸ ਦੇ ਨਾਲ ਸਟੇਡੀਅਮ ਹੈ ਜਿਹੜਾ ਉਹ ਕਾਫੀ ਜ਼ਿਆਦਾ ਨੁਕਸਾਨਿਆ ਗਿਆ। ਤੇ ਅੱਜ ਸ਼ਾਮ ਜਿਹੜਾ ਪੀਸੀਐਲ ਦਾ ਮੈਚ ਹੈ ਉਹ ਵੀ ਹੋਣਾ ਸੀ। ਪੀਸੀਐਲ ਜਿਹੜੀ ਲੀਗ ਹੈ, ਕ੍ਰਿਕਟ ਲੀਗ ਹੈ, ਉਹ ਚੱਲ ਰਹੀ ਆ, ਉਸ ਦਾ ਜਿਹੜਾ ਮੈਚ ਆ ਉਹ ਰਾਵਲਪਿੰਡੀ ਦੇ ਸਟੇਡੀਅਮ ਦੇ ਵਿੱਚ ਹੋਣਾ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਬਲਾਸਟ ਹੋਣ ਦੇ ਕਾਰਨ ਸਟੇਡੀਅਮ ਪੂਰਾ ਜਿਹੜਾ ਤਹਿਸ ਨਹਿਸ ਹੋ ਗਿਆ, ਜਿਸ ਤੋਂ ਬਾਅਦ ਜਿਹੜੀ ਹੁਣ ਇਹ ਪੀਸੀਐਲ ਜਿਹੜਾ ਚੱਲ ਰਹੀ ਆ ਲੀਗ ਉਹ ਨਹੀਂ ਹੋਵੇਗੀ। ਦੱਸ ਦਈਏ ਕਿ ਪੀਸੀਐਲ ਦੀ ਜਿਹੜੀ ਮੀਟਿੰਗ ਆ ਉਹ ਵੀ ਬੁਲਾਈ ਗਈ ਆ, ਜਿਸ ਦੇ ਵਿੱਚ ਜਿਹੜਾ ਹੁਣ ਕੋਈ ਅਹਿਮ ਫੈਸਲਾ ਲਿਆ ਜਾ ਸਕਦਾ। ਦੱਸ ਦਈਏ ਕਿ ਜਵਾਬੀ ਕਾਰਵਾਈ ਦੇ ਵਿੱਚ ਭਾਰਤ ਦੇ ਵੱਲੋਂ ਜਿਹੜੇ ਨੇ ਉਹ ਡਰੋਨ ਭੇਜੇ ਗਏ ਨੇ। ਇਹ ਜਿਹੜਾ ਕਹਿਣਾ ਹੈ ਉਹ ਏਜੰਸੀਆਂ ਦਾ ਕਹਿਣਾ, ਪਾਕਿਸਤਾਨ ਦੀਆਂ ਏਜੰਸੀਆਂ ਦੇ ਵੱਲੋਂ ਕਿਹਾ ਗਿਆ ਹੈ ਕਿ ਭਾਰਤ ਦੇ ਵੱਲੋਂ ਜਿਹੜੇ ਬਲਾਸਟ ਕਰਵਾਏ ਗਏ ਨੇ, ਲਾਹੌਰ ਦੇ ਵਿੱਚ ਜਿਹੜਾ ਏਅਰਪੋਰਟ ਦੇ ਨਜ਼ਦੀਕ ਤਿੰਨ ਜਿਹੜੇ ਬਲਾਸਟ ਹੋਏ ਨੇ ਉਹ ਵੀ ਭਾਰਤ ਦੇ ਵੱਲੋਂ ਕਰਵਾਏ ਗਏ ਨੇ, ਕਰਾਚੀ ਦੇ ਵਿੱਚ ਜਿਹੜਾ ਬਲਾਸਟ ਹੋਇਆ ਉਹ ਵੀ ਭਾਰਤ ਦੇ ਵੱਲੋਂ ਕਰਵਾਇਆ ਗਿਆ, ਤੇ ਰਾਵਲਪਿੰਡੀ ਸਟੇਡੀਅਮ ਦੇ ਉੱਪਰ ਹੋਏ ਬਲਾਸਟ ਦਾ ਦੋਸ਼ ਵੀ ਭਾਰਤ ਦੇ ਉੱਤੇ ਲੱਗ ਰਿਹਾ ਹੈ। ਦੱਸ ਦਈਏ ਕਿ ਬੀਤੀ ਰਾਤ ਜਿਹੜਾ ਭਾਰਤੀ ਫੌਜ ਦੇ ਪੰਦਰਾਂ ਟਿਕਾਣਿਆਂ ਦੇ ਉੱਪਰ ਜਿਹੜਾ ਪਾਕਿਸਤਾਨ ਦੇ ਵੱਲੋਂ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਗਈ ਸੀ। ਡਰੋਨ ਮਿਜ਼ਾਈਲਾਂ ਦੇ ਰਾਹੀਂ ਜਿਹੜਾ ਹਮਲਾ ਕੀਤਾ ਜਾਣਾ ਸੀ, ਪਰ ਭਾਰਤੀ ਏਅਰ ਡਿਫੈਂਸ ਦੇ ਚੱਕਰਵਿਊ ਦੇ ਵਿੱਚ ਪਾਕਿਸਤਾਨ ਫਸਿਆ। ਦੱਸ ਦਈਏ ਕਿ ਇਸੇ ਚੱਕਰਵਿਊ ਦੇ ਤਹਿਤ ਜਿਹੜੇ ਮਿਜ਼ਾਈਲਾਂ ਤੇ ਡਰੋਨ ਸੀ ਉਹਨਾਂ ਨੂੰ ਹਵਾ ਦੇ ਵਿੱਚ ਹੀ ਜਿਹੜਾ ਖਤਮ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪਾਕਿਸਤਾਨ ਲਗਾਤਾਰ ਘਬਰਾਹਟ ਦੇ ਵਿੱਚ ਜਿਹੜੀ ਗੋਲੀਬਾਰੀ ਆ ਉਹ ਕਰਦਾ ਹੋਇਆ ਨਜ਼ਰ ਆ ਰਿਹਾ। ਤੇ ਦੱਸ ਦਈਏ ਕਿ ਜਵਾਬੀ ਕਾਰਵਾਈ ਦੇ ਵਿੱਚ ਭਾਰਤ ਦੇ ਵੱਲੋਂ ਵੀ ਜਿਹੜਾ ਪਾਕਿਸਤਾਨ ਨੂੰ ਸਬਕ ਸਿਖਾਇਆ ਗਿਆ। ਦੱਸ ਦਈਏ ਕਿ ਹੁਣ ਭਾਰਤ ਤੇ ਇਲਜ਼ਾਮ ਲੱਗਦੇ ਨੇ ਕਿ ਜਿਹੜੀਆਂ ਸਵੇਰ ਤੋਂ ਖਬਰਾਂ ਆ ਰਹੀਆਂ ਸੀ ਕਿ ਜਿਹੜਾ ਲਾਹੌਰ ਦੇ ਵਿੱਚ ਬੰਬ ਧਮਾਕੇ ਹੋਏ ਨੇ, ਲਾਹੌਰ ਦੇ ਵਿੱਚ ਧਮਾਕੇ ਹੋਏ ਨੇ, ਤਿੰਨ ਧਮਾਕੇ ਹੋਏ ਨੇ ਲਾਹੌਰ ਦੇ ਵਿੱਚ। ਦੱਸ ਦਈਏ ਕਿ ਏਅਰਪੋਰਟ ਜਿਹੜਾ ਲਾਹੌਰ ਦੇ ਵਿੱਚ ਸਥਿਤ ਹੈ ਉੱਥੇ ਜਿਹੜਾ ਧਮਾਕਾ ਹੋਇਆ, ਉਹਨਾਂ ਸਾਰਿਆਂ ਦਾ ਦੋਸ਼ ਜਿਹੜਾ ਭਾਰਤ ਦੇ ਮੱਥੇ ਮੜਦਾ ਹੋਇਆ ਪਾਕਿਸਤਾਨ ਨਜ਼ਰ ਆ ਰਿਹਾ। ਦੱਸ ਦਈਏ ਕਿ ਨਾਲ ਕਰਾਚੀ ਦੇ ਵਿੱਚ ਜਿਹੜਾ ਕਰਾਚੀ ਦੇ ਵਿੱਚ ਜਿਹੜਾ ਇਹ ਬਲਾਸਟ ਹੋਇਆ ਉਸ ਦਾ ਵੀ ਜਿਹੜਾ ਇਲਜ਼ਾਮ ਆ ਉਹ ਪਾਕਿਸਤਾਨ ਭਾਰਤ ਦੇ ਸਿਰ ਤੇ ਲਾਉਂਦਾ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਰਾਵਲਪਿੰਡੀ ਦੇ ਵਿੱਚ ਜਿਹੜਾ ਸਟੇਡੀਅਮ ਆ ਜਿੱਥੇ ਪੀਸੀਐਲ ਜਿਹੜਾ ਪ੍ਰੀਮੀਅਰ ਲੀਗ ਚੱਲ ਰਹੀ ਸੀ, ਉਸ ਦਾ ਮੈਚ ਅੱਜ ਸ਼ਾਮ ਨੂੰ ਸੀਗਾ। ਵੱਡੇ ਵੱਡੇ ਦੇਸ਼ਾਂ ਤੋਂ ਜਿਹੜੇ ਖਿਡਾਰੀ ਨੇ ਉਹ ਉੱਥੇ ਪਹੁੰਚੇ ਹੋਏ ਨੇ, ਪਰ ਉਸ ਤੋਂ ਪਹਿਲਾਂ ਹੀ ਰਾਵਲਪਿੰਡੀ ਸਟੇਡੀਅਮ ਦੇ ਵਿੱਚ ਧਮਾਕਾ ਹੁੰਦਾ, ਜਿਸ ਤੋਂ ਬਾਅਦ ਜਿਹੜਾ ਮੈਚ ਹੈ ਉਸ ਨੂੰ ਰੱਦ ਕੀਤਾ ਗਿਆ। ਭਾਰਤ ਦੇ ਵਿੱਚ ਜਿੱਦਾਂ ਆਈਪੀਐਲ ਚੱਲ ਰਿਹਾ ਹੈ ਤਾਂ ਉਸੇ ਤਰ੍ਹਾਂ ਪੀਸੀਐਲ ਜਿਹੜਾ ਉਹ ਪਾਕਿਸਤਾਨ ਦੇ ਵਿੱਚ ਚੱਲ ਰਿਹਾ। ਤਾਂ ਹੁਣ ਉਸ ਨੂੰ ਲੈ ਕੇ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਆ, ਦੱਸ ਦਈਏ ਕਿ ਰਾਵਲਪਿੰਡੀ ਸਟੇਡੀਅਮ ਜਿੱਥੇ ਮੈਚ ਹੋਣਾ ਸੀ ਅੱਜ ਸ਼ਾਮ, ਉੱਥੇ ਧਮਾਕਾ ਹੋਇਆ, ਜਿਸ ਤੋਂ ਬਾਅਦ ਜਿਹੜਾ ਪੂਰਾ ਸਟੇਡੀਅਮ ਆ ਉਹ ਨੁਕਸਾਨਿਆ ਗਿਆ। ਤਾਂ ਹੁਣ ਮੈਚ ਆ ਜਿਹੜਾ ਉਹ ਰੱਦ ਕੀਤਾ। ਇਹ ਵੱਡੀ ਖਬਰ ਹੈ ਕਿ ਪਾਕਿਸਤਾਨ ਦੇ ਵਿੱਚ ਕਾਫੀ ਬੰਬ ਧਮਾਕੇ ਹੋਏ ਨੇ, ਜਿਨ੍ਹਾਂ ਦਾ ਜਿਹੜਾ ਦੋਸ਼ ਹੈ ਪਾਕਿਸਤਾਨ ਆਰਮੀ ਦੇ ਵੱਲੋਂ ਭਾਰਤ ਦੇ ਸਿਰ ਲਾਇਆ ਜਾ ਰਿਹਾ। ਦੱਸ ਦਈਏ ਕਿ ਬੀਤੀ ਰਾਤ ਵੀ ਭਾਰਤ ਦੇ ਵਿੱਚ ਜਿਹੜਾ ਪੰਦਰਾਂ ਟਿਕਾਣਿਆਂ ਦੇ ਉੱਪਰ ਪਾਕਿਸਤਾਨ ਦੇ ਵੱਲੋਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਜਦੋਂ ਤੋਂ ਆਪਰੇਸ਼ਨ ਸਿੰਦੂਰ ਹੋਇਆ ਉਦੋਂ ਤੋਂ ਲਗਾਤਾਰ ਜਿਹੜਾ ਪਾਕਿਸਤਾਨ ਬੁਖਲਾਹਟ ਦੇ ਵਿੱਚ ਆ ਕੇ ਜਿਹੜਾ ਉਹ ਭਾਰਤ ਦੇ ਉੱਤੇ ਹਮਲਾ ਕਰਦਾ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਮਿਜ਼ਾਈਲਾਂ ਦੇ ਟੁਕੜੇ ਨੇ ਜਿਹੜੇ ਉਹ ਵੀ ਮਿਲੇ ਨੇ, ਚਾਹੇ ਫਿਰ ਉਹ ਬਠਿੰਡਾ ਹੋਵੇ, ਚਾਹੇ ਫਿਰ ਦਸੂਹਾ ਹੋਵੇ, ਜਾਂ ਫਿਰ ਅੰਮ੍ਰਿਤਸਰ ਦਾ ਜਿਹੜਾ ਪਿੰਡ ਹੈ ਉੱਥੇ ਹੋਵੇ, ਸਾਰੇ ਪਾਸੇ ਜਿਹੜੇ ਚਾਰ ਜਗ੍ਹਾਵਾਂ ਤੇ ਜਿਹੜੇ ਲਗਾਤਾਰ ਜਿਹੜੀਆਂ ਮਿਜ਼ਾਈਲਾਂ ਡਿੱਗਣ ਦੀ ਖਬਰ ਸਾਹਮਣੇ ਆ ਰਹੀ ਹੈ, ਟੁਕੜੇ ਮਿਲ ਰਹੇ ਨੇ ਜਿਨ੍ਹਾਂ ਤੇ ਮੇਡ ਇਨ ਚਾਈਨਾ ਲਿਖਿਆ ਹੋਇਆ। ਤਾਂ ਇਸ ਦੀ ਜਵਾਬੀ ਕਾਰਵਾਈ ਦੇ ਵਿੱਚ ਭਾਰਤ ਦੇ ਵੱਲੋਂ ਵੀ ਜਿਹੜੇ ਡਰੋਨਾਂ ਦੇ ਰਾਹੀਂ ਹਮਲਾ ਕੀਤਾ ਗਿਆ। ਤਾਂ ਅੱਜ ਜਿਹੜਾ ਗੁਰਦਾਸਪੁਰ ਜਿਹੜਾ ਸਰਹੱਦੀ ਇਲਾਕਾ, ਉੱਥੇ ਵੀ ਜਿਹੜਾ ਰਾਤ ਨੂੰ ਅੱਠ ਘੰਟੇ ਦਾ ਬਲੈਕਆਊਟ ਦਿੱਤਾ ਗਿਆ ਹੈ। ਦੱਸ ਦਈਏ ਕਿ ਨੌ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਜਿਹੜਾ ਬਲੈਕਆਊਟ ਰਹੇਗਾ, ਕਿਉਂਕਿ ਲਗਾਤਾਰ ਸਰਹੱਦੀ ਇਲਾਕਿਆਂ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਹਮਲਾ ਕੀਤਾ ਜਾ ਰਿਹਾ। ਤਾਂ ਹੁਣ ਸਰਹੱਦੀ ਇਲਾਕਿਆਂ ਦੀ ਸੁਰੱਖਿਆ ਪ੍ਰਬੰਧ ਨੂੰ ਮੱਦੇਨਜ਼ਰ ਰੱਖਦੇ ਡੀਸੀ ਦੇ ਵੱਲੋਂ ਇਹ ਹੁਕਮ ਦਿੱਤੇ ਗਏ ਨੇ। ਤਾਂ ਉੱਥੇ ਹੀ ਪਾਕਿਸਤਾਨ ਦੇ ਵਿੱਚ ਵੱਡੇ ਬੰਬ ਧਮਾਕੇ ਹੋਏ ਨੇ। ਦੱਸ ਦਈਏ ਕਿ ਲਾਹੌਰ ਏਅਰਪੋਰਟ ਦੇ ਵਿੱਚ ਤਿੰਨ ਧਮਾਕੇ ਹੋਏ ਨੇ ਤੇ ਉਸ ਤੋਂ ਬਾਅਦ ਕਰਾਚੀ ਦੇ ਵਿੱਚ ਜਿਹੜਾ ਕਰਾਚੀ ਦੇ ਵਿੱਚ ਧਮਾਕਾ ਹੋਇਆ, ਉਸ ਤੋਂ ਬਾਅਦ ਰਾਵਲਪਿੰਡੀ ਸਟੇਡੀਅਮ ਜਿਹੜਾ ਕ੍ਰਿਕਟ ਸਟੇਡੀਅਮ ਆ ਰਾਵਲਪਿੰਡੀ ਦੇ ਵਿੱਚ, ਉਸ ਦੇ ਵਿੱਚ ਧਮਾਕਾ ਹੋਇਆ, ਜਿਸ ਦੇ ਨਾਲ ਸਟੇਡੀਅਮ ਕਾਫੀ ਜ਼ਿਆਦਾ ਨੁਕਸਾਨਿਆ ਗਿਆ ਹੈ। ਪਾਕਿਸਤਾਨ ਦੇ ਵਿੱਚ ਪੀਸੀਐਲ ਲੀਗ ਚੱਲ ਰਹੀ ਆ, ਜਿਸ ਦੇ ਵਿੱਚ ਹਿੱਸਾ ਲੈਣ ਦੇ ਲਈ ਵੱਡੇ ਵੱਡੇ ਜਿਹੜੇ ਖਿਡਾਰੀ ਨੇ ਉਹ ਪਹੁੰਚੇ ਨੇ। ਜਿੱਦਾਂ ਭਾਰਤ ਦੇ ਵਿੱਚ ਆਈਪੀਐਲ ਚੱਲ ਰਿਹਾ, ਉਸੇ ਤਰ੍ਹਾਂ ਪਾਕਿਸਤਾਨ ਦੇ ਵਿੱਚ ਪੀਸੀਐਲ ਚੱਲ ਰਿਹਾ। ਤਾਂ ਹੁਣ ਇਹ ਮੈਚ ਰੱਦ ਕੀਤਾ ਗਿਆ, ਕਿਉਂਕਿ ਇਸੇ ਗਰਾਊਂਡ ਦੇ ਵਿੱਚ, ਇਸੇ ਜਿਹੜਾ ਰਾਵਲਪਿੰਡੀ ਦੇ ਵਿੱਚ ਸਟੇਡੀਅਮ ਹੈ, ਇਸੇ ਸਟੇਡੀਅਮ ਦੇ ਵਿੱਚ ਜਿਹੜਾ ਮੈਚ ਹੋਣ ਵਾਲਾ ਸੀ, ਪਰ ਉਸ ਤੋਂ ਪਹਿਲਾਂ ਜਿਹੜਾ ਧਮਾਕਾ ਹੋਇਆ ਤਾਂ ਇਸ ਦਾ ਜਿਹੜਾ ਦੋਸ਼ ਆ ਉਹ ਭਾਰਤ ਦੇ ਮੱਥੇ ਮੜਦਾ ਹੋਇਆ ਪਾਕਿਸਤਾਨ ਨਜ਼ਰ ਆ ਰਿਹਾ ਹੈ।